ਸਟਾਰਟ। ਆਤਮਾ ਦੇ ਪਰਵਾਸ ਦਾ ਮਤਲਬ ਹੈ ਆਤਮਾ ਦਾ ਇੱਕ ਸਰੀਰ ਤੋਂ ਨਿਕਲ ਕੇ ਦੂਜੇ ਸਰੀਰ ਵਿੱਚ ਪ੍ਰਵੇਸ਼ ਕਰਨਾ ਡੰਡੀ। ਇਹ ਸੱਚ ਹੈ ਕਿ ਧਰਤੀ ਉੱਤੇ ਹਰ ਜੀਵ ਪ੍ਰਭੂ ਦਾ ਅੰਸ਼ ਹੈ ਜਿਸ ਨੂੰ ਆਤਮਾ ਦੇ ਰੂਪ ਵਿੱਚ ਜਾਣਿਆ ਜਾਂਦਾ ਹੈ ਡੰਡੀ। ਜਿਸ ਤਰ੍ਹਾਂ ਪ੍ਰਭੂ ਅਮਰ ਹੈ, ਉਸੇ ਤਰ੍ਹਾਂ ਆਤਮਾ ਵੀ ਅਮਰ ਹੈ, ਇਸ ਦਾ ਕਦੇ ਵੀ ਨਾਸ ਨਹੀਂ ਹੁੰਦਾ ਡੰਡੀ। ਆਤਮਾ ਜੀਵ ਦੇ ਸਰੀਰ ਵਿੱਚ ਵਸਦੀ ਹੈ ਜਿਸ ਦਾ ਮਨੁੱਖ ਨੂੰ ਗਿਆਨ ਨਹੀਂ ਹੁੰਦਾ ਅਤੇ ਉਹ ਸਿਰਫ ਆਪਣੇ ਸਰੀਰ ਨੂੰ ਹੀ ਸਭ ਕੁਝ ਸਮਝਦਾ ਹੈ ਡੰਡੀ। ਭੌਤਿਕ ਭੋਗ-ਵਿਲਾਸ ਵਿੱਚ ਲਿਪਤ ਮਨੁੱਖ ਹਰ ਸਮੇਂ ਆਪਣੇ ਸਰੀਰ ਲਈ ਨਵੇਂ-ਨਵੇਂ ਕੱਪੜਿਆਂ ਦੀ ਇੱਛਾ ਕਰਦਾ ਰਹਿੰਦਾ ਹੈ ਡੰਡੀ। ਸਾਡੀ ਆਤਮਾ ਸਮੇਂ-ਸਮੇਂ ਉੱਤੇ ਨਵੇਂ ਸਰੀਰ ਧਾਰਨ ਕਰਦੀ ਰਹਿੰਦੀ ਹੈ। ਆਤਮਾ ਦੇ ਸਰੀਰ ਬਦਲਣ ਦੀ ਪ੍ਰਕਿਰਿਆ ਮੌਤ ਦੁਆਰਾ ਪੂਰੀ ਹੁੰਦੀ ਹੈ ਡੰਡੀ। ਆਤਮਾ ਨੂੰ ਚੰਗੇ ਸਰੀਰ ਰੂਪੀ ਕੱਪੜਿਆਂ ਵਿੱਚ ਰੱਖਣ ਲਈ ਗਿਆਨੀ ਮਨੁੱਖ ਨੇਕ ਕਰਮ ਕਰਕੇ ਪੁੰਨ ਰੂਪੀ ਧਨ ਇਕੱਠਾ ਕਰਦਾ ਰਹਿੰਦਾ ਹੈ, ਪਰ ਅਗਿਆਨੀ ਮਨੁੱਖ ਆਪਣੇ ਅੰਦਰ ਮੌਜੂਦ ਆਤਮਾ ਲਈ ਨਵੇਂ ਚੰਗੇ ਸਰੀਰ ਰੂਪੀ ਕੱਪੜਿਆਂ ਦੀ ਪ੍ਰਾਪਤੀ ਲਈ ਕੋਈ ਤਰੱਦਦ ਨਹੀਂ ਕਰਦਾ ਡੰਡੀ। ਇਸ ਤਰ੍ਹਾਂ ਆਤਮਾ ਤੋਂ ਬੇਖਬਰ ਅਗਿਆਨੀ ਮਨੁੱਖ ਸੰਸਾਰ ਵਿੱਚ ਚੰਗੇ-ਬੁਰੇ ਕਰਮਾਂ ਵਿੱਚ ਲਿਪਤ ਹੋ ਜਾਂਦਾ ਹੈ ਡੰਡੀ। ਬੁਰੇ ਕਰਮ ਜੀਵ ਨੂੰ ਜਨਮ ਅਤੇ ਮੌਤ ਦੇ ਦੁੱਖ ਦੇ ਭਵਸਾਗਰ ਵਿੱਚ ਰਹਿਣ ਲਈ ਮਜਬੂਰ ਕਰਦੇ ਹਨ, ਜਦਕਿ ਚੰਗੇ ਕਰਮ ਉਸ ਦੀ ਆਤਮਾ ਨੂੰ ਇਸ ਆਵਾਗਮਨ ਦੇ ਚੱਕਰ ਤੋਂ ਮੁਕਤ ਕਰਕੇ ਪਰਮਾਤਮਾ ਦੀ ਪ੍ਰਾਪਤੀ ਕਰਵਾਉਂਦੇ ਹਨ ਡੰਡੀ। ਮਨੁੱਖ ਨੂੰ ਆਤਮਾ ਦਾ ਗਿਆਨ ਸ਼ਰਧਾ ਦੁਆਰਾ ਅਧਿਆਤਮਕ ਪੱਧਰ ਉੱਤੇ ਪ੍ਰਗਤੀ ਕਰਨ ਨਾਲ ਪ੍ਰਾਪਤ ਹੁੰਦਾ ਹੈ ਡੰਡੀ। ਆਤਮਾ ਨਾਲ ਰੂਬਰੂ ਹੋਇਆ ਵਿਅਕਤੀ ਮੌਤ ਨੂੰ ਇੱਕ ਕੱਪੜੇ ਬਦਲਣ ਸਟਾਰਟ ਦੀ ਪ੍ਰਕਿਰਿਆ ਦੇ ਰੂਪ ਵਿੱਚ ਲੈਂਦਾ ਹੈ ਅਤੇ ਮੌਤ ਦੇ ਸਮੇਂ ਉਹ ਪ੍ਰਭੂ ਦਾ ਨਾਮ ਵੀ ਲੈਂਦਾ ਰਹਿੰਦਾ ਹੈ ਡੰਡੀ। ਇਸ ਪ੍ਰਕਿਰਿਆ ਨਾਲ ਆਤਮਾ ਬਾਰੇ ਗਿਆਨ ਪ੍ਰਾਪਤ ਕਰ ਚੁੱਕਾ ਵਿਅਕਤੀ ਜਨਮ ਮਰਨ ਦੀ ਚੱਕਰ ਤੋਂ ਮੁਕਤ ਹੋ ਕੇ ਪ੍ਰਭੂ ਵਿੱਚ ਲੀਨ ਹੋ ਜਾਂਦਾ ਹੈ, ਜਿਸ ਨੂੰ ਮੋਕਸ਼ ਪ੍ਰਾਪਤੀ ਕਿਹਾ ਜਾਂਦਾ ਹੈ ਡੰਡੀ।
ਹਰ ਵਿਅਕਤੀ ਦੇ ਜੀਵਨ ਵਿੱਚ ਅਕਸਰ ਅਜਿਹੇ ਹਾਲਾਤ ਬਣਦੇ ਹਨ ਜਿਨ੍ਹਾਂ ਨਾਲ ਨਿਪਟਣ ਲਈ ਉਸ ਨੂੰ ਜੋਖਮ ਲੈਣ ਦੀ ਲੋੜ ਪੈਂਦੀ ਹੈ, ਜਿਸ ਕਾਰਨ ਉਹ ਦੁਚਿੱਤੀ ਵਿੱਚ ਰਹਿੰਦਾ ਹੈ। ਡੰਡੀ। ਉਹ ਸਮਝ ਨਹੀਂ ਪਾਉਂਦਾ ਕਿ ਕੀ ਉਸ ਨੂੰ ਜੋਖਮ ਲੈਣਾ ਚਾਹੀਦਾ ਹੈ ਜਾਂ ਨਹੀਂ। ਡੰਡੀ। ਦਰਅਸਲ ਇਹ ਦੁਵਿਧਾ ਉਸ ਦੇ ਮਨ ਵਿੱਚ ਬੈਠੀ ਅਣਕਹੀ ਚਿੰਤਾ ਕਾਰਨ ਹੁੰਦੀ ਹੈ ਜੋ ਨਕਾਰਾਤਮਕ ਨਤੀਜੇ ਨੂੰ ਲੈ ਕੇ ਹੁੰਦੀ ਹੈ। ਡੰਡੀ। ਅਜਿਹੇ ਸਮੇਂ ਵਿਅਕਤੀ ਕੋਲ ਅਕਸਰ ਦੋ ਹੀ ਬਦਲ ਹੁੰਦੇ ਹਨ। ਡੰਡੀ। ਪਹਿਲਾ ਇਹ ਕਿ ਉਹ ਜੋਖਮ ਉਠਾਏ ਅਤੇ ਉਸ ਸਥਿਤੀ ਦਾ ਸਾਹਮਣਾ ਕਰੇ ਅਤੇ ਨਤੀਜੇ ਦੀ ਜ਼ਿੰਮੇਵਾਰੀ ਖੁਦ ਲਵੇ। ਡੰਡੀ। ਦੂਜਾ ਬਦਲ ਇਹ ਹੁੰਦਾ ਹੈ ਕਿ ਉਹ ਕੁਝ ਵੀ ਨਾ ਕਰੇ ਅਤੇ ਸਾਰੀਆਂ ਚੀਜ਼ਾਂ ਕਿਸਮਤ ਦੇ ਭਰੋਸੇ ਛੱਡ ਦੇਵੇ। ਡੰਡੀ। ਜੇਕਰ ਵਿਅਕਤੀ ਪਹਿਲੇ ਬਦਲ ਨੂੰ ਚੁਣਦਾ ਹੈ ਅਤੇ ਜੋਖਮ ਉਠਾਉਂਦਾ ਹੈ ਤਾਂ ਜਾਂ ਤਾਂ ਉਸ ਨੂੰ ਮਨ ਮਾਫਕ ਨਤੀਜੇ ਮਿਲਣਗੇ ਜਾਂ ਨਕਾਰਾਤਮਕ। ਡੰਡੀ। ਜੇ ਉਸ ਨੂੰ ਮਨਚਾਹੇ ਨਤੀਜੇ ਪ੍ਰਾਪਤ ਕਰਨ ਵਿੱਚ ਕਾਮਯਾਬੀ ਹਾਸਲ ਹੋ ਜਾਂਦੀ ਹੈ ਤਾਂ ਇਹ ਉਸ ਲਈ ਖੁਸ਼ੀ ਵਾਲੀ ਗੱਲ ਹੋਵੇਗੀ, ਜਦਕਿ ਅਸਫਲਤਾ ਹੱਥ ਲੱਗਣ ਉੱਤੇ ਉਸ ਨੂੰ ਆਪਣੇ ਜੋਖਮ ਭਰੇ ਯਤਨ ਉੱਤੇ ਪਛਤਾਵਾ ਹੋਵੇਗਾ ਕਿ ਕਾਸ਼ ਅਜਿਹਾ ਨਾ ਕੀਤਾ ਹੁੰਦਾ। ਡੰਡੀ। ਜਿਨ੍ਹਾਂ ਦੇ ਮਨ ਵਿੱਚ ਅਸਫਲਤਾ ਦਾ ਡਰ ਹੁੰਦਾ ਹੈ, ਉਹ ਦੂਜੇ ਬਦਲ ਨੂੰ ਚੁਣਦੇ ਹਨ। ਡੰਡੀ।